ਆਹ ਵੇਖੋ, ਆਹ ਭੈਣ ਦੇ ਰਸੌਲੀ ਆ, ਬਹੁਤ ਵੱਡੀ ਰਸੌਲੀ ਆ। ਭੈਣ ਤੋਂ ਨਾ ਸਿੱਧਾ ਪਿਆ ਜਾਂਦਾ, ਨਾ ਮੂਧਾ ਪਿਆ ਜਾਂਦਾ। ਆ ਛੋਟਾ ਜਿਹਾ ਭੈਣ ਦਾ ਬੱਚਾ ਤੇ ਜਿਹੜੇ ਹਾਲਾਤ ਆ ਭੈਣ ਦੇ, ਬਹੁਤ ਹੀ ਮਾੜੇ ਹਾਲਾਤ ਆ, ਕਿਉਂਕਿ ਭੈਣ ਨੂੰ ਕਈ ਸਾਲ ਹੋ ਗਏ ਵਿਚਾਰੀ ਨੂੰ ਐਂ ਗਰੀਬੀ ਕਾਰਨ ਇਹਦਾ ਆਪਰੇਸ਼ਨ ਨਹੀਂ ਕਰਾ ਸਕੀ ਤੇ ਐਂ ਮੁੱਧੀ ਪਈ ਰਹਿੰਦੀ ਆ। ਛੋਟਾ ਜਿਹਾ ਬੱਚਾ ਵਿਚਾਰੀ ਦੇ, ਇਹਨੂੰ ਖਾਣ ਪੀਣ ਨੂੰ ਵੀ ਕੋਈ ਚੀਜ਼ ਨਹੀਂ ਮਿਲਦੀ, ਕਿਉਂਕਿ ਇਹ ਵੀ ਪਈ ਆ। ਤੇ ਆ ਮਾਤਾ, ਇਹ ਸ਼ੂਗਰ ਦੀ ਮਰੀਜ਼ ਆ। ਇਹ ਵਿਚਾਰੀ ਕੋਈ ਮਾੜਾ ਮੋਟ ਆਂਢ ਗੁਆਂਢ ਚੋਂ ਮੰਗ ਕੇ ਲਿਆਉਂਦੀ ਆ ਤੇ ਫੇਰ ਇਹਨਾਂ ਦੇ ਢਿੱਡ ਭਰਦੇ ਆ। ਆ ਵੀਰ ਆ, ਉਹ ਭੈਣ ਦੇ ਘਰ ਵਾਲਾ, ਇਹਦਾ ਚੂਕਣਾ ਟੁੱਟਿਆ ਹੋਇਆ, ਇਹ ਤੋਂ ਵੀ ਨਹੀਂ ਤੁਰਿਆ ਜਾਂਦਾ, ਇਹ ਵੀ ਮੰਜੇ ਤੇ ਹੀ ਪਿਆ। ਵੇਖੋ ਵੀਰੋ, ਇਹੋ ਜਿਹੇ ਪਰਿਵਾਰ ਪਏ ਆ, ਸਾਰਾ ਪਰਿਵਾਰ ਬਿਮਾਰ ਪਿਆ, ਜਿਹਦੇ ਘਰੇ ਕਮਾਉਣ ਵਾਲਾ ਕੋਈ ਨਹੀਂ ਤੇ ਉਹ ਛੋਟਾ ਜਿਹਾ ਬੱਚਾ ਦੁੱਧ ਪਾਣੀ ਨੂੰ ਤਰਸਦਾ ਰਹਿੰਦਾ। ਇਸ ਕਰਕੇ ਦਾਨੀ ਵੀਰੋ, ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਿਆ ਕਰੋ ਜੋ ਦਸਵੰਧ ਸਹੀ ਥਾਂ ਤੁਹਾਡਾ ਜਾਵੇ। ਆਹ ਥਾਂ ਤੁਹਾਡਾ ਦਸਵੰਧ ਆਊਗਾ ਤਾਂ ਸਹੀ ਥਾਂ ਲੱਗੂਗਾ, ਕਿਉਂਕਿ ਆਹ ਭੈਣ ਦੇ ਹਾਲਾਤ ਵੇਖੋ, ਵਿਚਾਰੀ ਐਂ ਪਈ ਰਹਿੰਦੀ ਆ, ਆਪਾਂ ਤਾਂ 2 ਮਿੰਟ ਮੁੱਧਾ ਨਹੀਂ ਪਿਆ ਜਾਂਦਾ, ਇਹ 24 ਘੰਟੇ ਮੁੱਧੀ ਪੈਂਦੀ ਆ। ਤੇ ਆ ਬੱਚਾ ਵਿਚਾਰਾ, ਇਹਨੂੰ ਕੀ ਪਤਾ ਮਾਸੂਮ ਬੱਚੇ ਨੂੰ ਵੀ ਕੀ ਹੋਇਆ ਮੇਰੇ ਮਾਂ ਪਿਓ ਨੂੰ। ਇਹਦੀ ਜ਼ਿੰਦਗੀ ਉਦੋਂ ਵੀਰੋ ਨਰਕ ਆ। ਜੇ ਆਪਾਂ ਇਹਨਾਂ ਦਾ ਇਲਾਜ ਕਰਾ ਦਿਆਂਗੇ ਤੇ ਇਹਦੀ ਵੀ ਵਿਚਾਰੇ ਦੀ ਜ਼ਿੰਦਗੀ ਬਣ ਜੂਗੀ, ਨਹੀਂ ਇਹਦੀ ਜ਼ਿੰਦਗੀ ਬੱਚੇ ਦੀ ਵੀ ਵਿਚਾਰੇ ਦੀ ਖਰਾਬ ਆ ਜੇ ਨਾ ਆਪਾਂ ਇਲਾਜ ਕਰਾਇਆ। ਇੱਥੋਂ ਤਾਈਂ ਪਰਿਵਾਰ ਨੇ ਬੋਲਤਾ ਵੀ ਸਾਨੂੰ ਕੋਈ ਜ਼ਹਿਰ ਲਿਆ ਦੇ ਨਾ, ਸਾਥੋਂ ਤੁਰਿਆ ਨਹੀਂ ਜਾਂਦਾ, ਸਾਨੂੰ ਕੋਈ ਜ਼ਹਿਰ ਲਿਆ ਤਾ, ਅਸੀਂ ਜ਼ਹਿਰ ਲਿਆ ਕੇ ਅਸੀਂ ਖਾ ਕੇ ਮਰ ਜੀਏ, ਇੰਨੇ ਦੁਖੀ ਆ। ਕਦੋਂ ਬੱਚਾ ਰੋਂਦਾ ਕੁਰਲਾਂਦਾ ਭੁੱਖਾ ਸਾਥੋਂ ਝੱਲਿਆ ਨਹੀਂ ਜਾਂਦਾ। ਮਾਂ ਦੀਆਂ ਆਂਦਰਾਂ ਜੁੜੀਆਂ ਹੁੰਦੀਆਂ ਬੱਚੇ ਨਾਲ, ਮਾਂ ਦੀ ਵਿਚਾਰੀ ਵੀ ਇੰਨੀ ਕੁ ਮੈਂ ਦੁਖੀ ਆ ਵੀ ਮੇਰਾ ਕਈ ਵਾਰੀ ਜੀ ਕਰਦਾ ਵੀ ਅਸੀਂ ਕੁਝ ਖਾ ਕੇ ਮਰ ਜੀਏ। ਵੇਖੋ ਵੀਰੋ, ਇਹੋ ਜਿਹੇ ਪਰਿਵਾਰਾਂ ਨੂੰ ਨਾ ਜਿਹੜਾ, ਇਹੋ ਜਿਹੇ ਪਰਿਵਾਰਾਂ ਨੂੰ ਆਪਾਂ ਦਸਵੰਧ ਦਿਆ ਕਰੀਏ, ਜਿਹੜਾ ਸਾਰਾ ਪਰਿਵਾਰ ਹੀ ਮੰਜੇ ਤੇ ਪਿਆ। ਇਸ ਕਰਕੇ ਜ਼ਰੂਰ ਇਹ ਪਰਿਵਾਰ ਬਾਰੇ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਵੀਰੋ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।